ਪੰਜਾਬ ਫਾਇਰ ਸਰਵਿਸ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਅੱਗ ਦੁਰਘਟਨਾ ਦੌਰਾਨ ਸ਼ਹੀਦ ਹੋਏ ਅਧਿਕਾਰੀ ਅਤੇ ਕਰਮਚਾਰੀਆਂ ਦੀ ਯਾਦ ਵਿੱਚ ਅੱਗ ਸੁਰੱਖਿਆ ਜਾਗਰੂਕਤਾ ਨੂੰ ਉਤਸ਼ਾਹਿਤ ਕਰਨ ਲਈ ਚੌਦਾਂ ਤੋਂ ਵੀਹ ਅਪ੍ਰੈਲ ਤੱਕ ਫਾਇਰ ਸੇਫਟੀ ਵੀਕ ਮਨਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਚੌਥੇ ਦਿਨ ਹੋਟਲ ਹਯਾਤ ਰੀਜੈਂਸੀ ਅਤੇ ਨੈਕਸਸ ਮਾਲ ਜੀਟੀ ਰੋਡ ਵਿਖੇ ਮੌਕ ਡਰਿੱਲ ਕੀਤੀ ਗਈ। ਇਸ ਦੌਰਾਨ ਹੋਟਲ ਸਟਾਫ ਨੂੰ ਅੱਗ ਲੱਗਣ ਦੌਰਾਨ ਬਚਾਅ ਕਰਨ ਸੰਬੰਧੀ ਸਿਖਲਾਈ ਦਿੱਤੀ ਗਈ। ਨਗਰ ਨਿਗਮ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਨੇ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਅੰਮ੍ਰਿਤਸਰ ਫਾਇਰ ਬ੍ਰਿਗੇਡ ਕੋਲ ਅਤੀ ਆਧੁਨਿਕ ਉਪਕਰਨ ਹਨ, ਜਿਸ ਨਾਲ ਕਿਸੇ ਵੀ ਸਥਿਤੀ ਨਾਲ ਨਿਪਟਿਆ ਜਾ ਸਕਦਾ ਹੈ। ਉਹਨਾਂ ਆਖਿਆ ਕਿ ਹਰ ਇੱਕ ਵਿਅਕਤੀ ਨੂੰ ਅੱਗ ਬੁਝਾਉਣ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਤਾਂ ਜੋ ਕਿਸੇ ਵੱਡੇ ਹਾਦਸੇ ਤੋਂ ਬਚਾਅ ਹੋ ਸਕੇ। ਇਸ ਮੌਕੇ ਏਡੀਐਫਓ ਲਵਪ੍ਰੀਤ ਸਿੰਘ, ਐਫਐਸਓ ਦਿਲਬਾਗ ਸਿੰਘ ਸਮੇਤ ਫਾਇਰ ਅਫਸਰ ਅਤੇ ਹੋਟਲ ਸਟਾਫ ਦੇ ਮੈਂਬਰ ਮੌਜੂਦ ਸਨ।
ਇਹਦੇ ਮਲਟੀ ਪ੍ਰੋਂਗ ਬੈਨੀਫਿਟਸ ਨੇ ਜੀ। ਪਹਿਲਾ ਬੈਨੀਫਿਟ ਤਾਂ ਇਹ ਹੈ ਕਿ ਅਸੀਂ ਆਪਣਾ ਸਟਾਫ, ਆਪਣੀ ਟੀਮ, ਆਪਣੀ ਮਸ਼ੀਨਰੀ ਦੀ ਪ੍ਰੀਪੇਅਰਡਨੈਸ ਚੈੱਕ ਕਰਦੇ ਹਾਂ। ਦੂਸਰਾ ਜਿਹੜਾ ਉਸ ਤੋਂ ਵੱਡਾ ਫਾਇਦਾ ਹੈ, ਉਹ ਇਹ ਹੈ ਕਿ ਜਿਹੜਾ ਹੋਟਲ ਦੀ ਆਪਣੀ ਫਾਇਰ ਟੀਮ ਹੈ ਜਾਂ ਮਾਲ ਦੀ ਆਪਣੀ ਫਾਇਰ ਟੀਮ ਹੈ, ਉਹਦੀ ਵੀ ਪ੍ਰੈਕਟਿਸ ਹੋ ਜਾਂਦੀ ਹੈ ਕਿ ਉਹਨਾਂ ਨੇ ਐਮਰਜੈਂਸੀਜ਼ ਨੂੰ ਕਿਵੇਂ ਰਿਸਪੌਂਡ ਕਰਨਾ ਹੈ, ਫਾਇਰ ਕਿਵੇਂ ਆਉਂਦੀ ਹੈ ਫਾਇਰ ਦੀ ਟੀਮ ਤੇ ਉਹਦੀ ਕਿਵੇਂ ਮੈਕਸਿਮਮ ਸਪੋਰਟ ਕਰਨੀ ਹੈ ਤਾਂ ਕਿ ਡੈਮੇਜਸ ਨਾ ਹੋਣ। ਬਿਲਕੁਲ ਜੀ, ਇਹ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਹੈ। ਲਗਾਤਾਰ ਜੀ, it is a continuous process, ਐਂ ਹੀ ਚੱਲਦਾ ਰਹੇਗਾ।
ਮਾਨਯੋਗ ਕਮਿਸ਼ਨਰ ਨਗਰ ਨਿਗਮ ਵੀ ਹਾਜ਼ਰ ਹੋਏ ਸਨ। ਇਸ ਡਰਿੱਲ ਦੇ ਵਿੱਚ ਉਹਨਾਂ ਨੇ ਇਹਦੀ ਸ਼ੁਰੂਆਤ ਕੀਤੀ ਹੈ। ਇਸ ਡਰਿੱਲ ਦੇ ਵਿੱਚ ਹੋਟਲ ਮੈਨੇਜਮੈਂਟ ਦੇ ਨਾਲ ਜੁੜ ਕੇ ਫਾਇਰ ਸਰਵਿਸ ਦੇ ਇੱਕ ਜੁਆਇੰਟ ਡਰਿੱਲ ਕੀਤੀ ਹੈ, ਜਿਹਦੇ ਵਿੱਚ ਅਸੀਂ ਰੈਸਕਿਊ ਵੀ ਕੀਤਾ ਤਿੰਨ ਬੰਦਿਆਂ ਦਾ ਤੇ ਇੱਕ ਬੰਦੇ ਨੂੰ ਅਸੀਂ ਇਹਨਾਂ ਦੀ ਬਿਲਡਿੰਗ ਦੀ ਪੂਰੀ ਜਿਹੜੀ ਟੌਪ ਫਲੋਰ ਆ, ਉਸ ਤੋਂ ਉਹਨੂੰ ਰੈਸਕਿਊ ਕਰਕੇ ਵੀ ਉਤਾਰਿਆ ਹਾਈਡ੍ਰੋਲਿਕ ਪਲੇਟਫਾਰਮ ਯੂਜ਼ ਕਰਕੇ। ਤੇ ਇਸ ਦੇ ਨਾਲ ਇੱਕ ਫਾਇਰ ਵੀ ਹੋਈ ਸੀ ਇਹਨਾਂ ਦੇ, ਉਹ ਫਾਇਰ ਵੀ ਜਿਹੜੀ ਹੈ ਨਾਲ ਅਸੀਂ ਉਸ ਨੂੰ ਵੀ ਕੰਟਰੋਲ ਕੀਤਾ। ਇੱਥੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਦੱਸਣਾ ਚਾਹਾਂਗਾ ਵੀ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਵੀ ਫਾਇਰ ਸਰਵਿਸ ਪੂਰੀ ਇਕਵਿਪਡ ਹੈ ਇਸ ਵਕਤ ਸ਼ਹਿਰ ਦੇ ਵਿੱਚ।